ਕਿਵੇਂ ਹੈ? ਹੋਰ ਠੀਕ ਹੈ।
ਠੀਕ, ਕੀ ਹਾਲ ਹੈ?
ਉਹ ਮੈਂ ਕਿਹਾ ਚੱਲ
ਨਹੀਂ ਬੰਨੀ ਹੋਣਾ ਰੰਗ ਹੈ। ਹੋਰ ਸੁਣਾ?
ਠੀਕ ਹੈ। ਹੋਰ ਫਿਰ?
ਵਧੀਆ ਵਧੀਆ ਵਧੀਆ। ਤੂੰ ਆ ਤਾਂ ਮੈਂ ਕਈ ਦਿਨ ਦੱਸਿਆ ਨਹੀਂ।
ਹਾਂ, ਕਿੱਧਰ ਗਿਆ ਸੀ?
ਉਹ ਤੈਨੂੰ ਪਤਾ ਹੈ ਰਿਸ਼ਤੇਦਾਰੀ ਚ ਇਹ ਛੜੇ ਬੰਦੇ ਦੀ ਕਾਹਦੀ ਜ਼ਿੰਦਗੀ, ਤੈਨੂੰ ਪਤਾ ਆਪਾਂ ਨੂੰ ਜਿੱਧਰ ਮਰਜ਼ੀ ਧੱਕ ਦਿੰਦੇ।
ਕੀ ਕੀ ਕਿਹਨੇ ਕਿਹਾ?
ਉਹ ਆਪਣੀ ਛੜੇ ਬੰਦੇ ਦੀ ਕੋਈ ਜ਼ਿੰਦਗੀ ਹੈ, ਜਿੱਧਰ ਜਾਣਾ ਪੈਂਦਾ ਭਰਾਵਾ।
ਭਾਈ ਸਾਹਿਬ ਆਪਣੇ ਆਪ ਨੂੰ ਕਹਿ, ਮੈਂ ਨਹੀਂ ਛੜਾ ਰਿਹਾ।
ਕਿਉਂ?
ਤੈਨੂੰ ਨਹੀਂ ਪਤਾ।
ਤੇ ਮੈਂ ਆਏ ਹੁਣ ਸਿੱਧਾ ਇਧਰੋਂ ਆ ਗਿਆ ਘਰੇ, ਚੋਲਾ ਰੱਖ ਕੇ ਆਇਆ।
ਅੱਛਾ, ਮੈਂ ਕੀ ਤੁਹਾਡੇ ਘਰੇ ਪਤਾ ਹੋਵੇ।
ਨਾ।
ਮੇਰਾ ਤਾਂ ਭਾਈ ਸਾਹਿਬ ਸਭ ਕੁਝ ਪੱਕਾ ਹੋ ਗਿਆ, ਅਗਲੇ ਸੋਮਵਾਰ ਤੋਂ ਬਰਾਤ ਹੈ।
ਆ
ਤੇਰੀ ਸਹੁੰ ਪਾਉਂਦਾ, ਵਾਹ ਤੇਰੇ, ਤਾਂ ਹੀ ਤਾਂ ਲਾਈ ਜਾਂਦਾ ਘੁੱਟ, ਮੈਂ ਫਿਰ ਟਾਈਮ ਨਹੀਂ ਮਿਲਣਾ।
ਚੌੜ ਤਾਂ ਨਹੀਂ ਕਰਦਾ?
ਦਰ ਫਿੱਟੇ ਮੂੰਹ ਤੇਰੇ, ਚੌੜ ਕਾਹਦੀ ਹੈ ਇਹ?
ਮੇਰੀ ਗੱਲ ਸੁਣ।
ਹੂੰ।
ਆ ਪੱਕੀ ਜਿਹੀ ਉਮਰ ਚ ਆ ਕੇ ਹੋ ਤਾਂ ਜਾਂਦਾ, ਪਰ ਸਿਰੇ ਨਹੀਂ ਚੜਦਾ, ਲਾ ਲਾ ਸ਼ਰਤ।
ਹੂੰ। ਦੱਸ ਹੈ ਬੇਵਕੂਫ ਨਾ ਹੋਵੇ ਤਾਂ।
ਉਹ ਮੈਂ ਤਾਂ ਗੱਲ ਕਰਦਾ।
ਕੀ ਗੱਲ ਕਰਦਾ ਤੂੰ? ਤੇਰਾ ਮੂੰਹ ਤਾਂ ਪਾਟੀ ਕੱਕੜੀ ਵਰਗਾ ਹੋ ਗਿਆ ਗੱਲ ਸੁਣਨ ਸਾਰ।
ਕਮਾਲ ਹੋ ਗਈ।
ਜਾ ਯਾਰ।
ਉਹ ਖੁਸ਼ੀ ਐ।
ਆਹ ਇਹ ਖੁਸ਼ੀ ਹੁੰਦੀ ਹੈ? ਝੀਂਗਾ ਮੱਛੀ ਵਰਗਾ ਮੂੰਹ ਕਰਕੇ ਪਰੇ ਜਿਹਨੂੰ ਤੇ ਊਂ ਹੀ ਕਰੀ ਜਾਂਦਾ ਹੋਰੂ ਜੀ।
ਕਰ ਕਿਹਨੇ ਦਿੱਤਾ ਇਹਨੂੰ?
ਕੀ?
ਕੁਝ ਨਹੀਂ, ਮੈਂ ਕਿਹਾ ਵੀ ਰਿਸ਼ਤਾ ਕਿਹਨੇ ਕਰਾਇਆ?
ਰਿਸ਼ਤਾ ਮੈਨੂੰ ਉਹਨੇ ਮੱਖਣ ਕੇ ਬਿੱਕਰ ਨੇ।
ਅੱਛਾ, ਮੱਖਣ ਕੇ ਬਿੱਕਰ ਨੇ।
ਹੂੰ।
ਤੇ ਆਪਣਾ ਕਿੰਨੀਆਂ ਭੈਣਾਂ?
ਹੈ ਨਹੀਂ ਭਰਾਵਾ, ਵੈਕੈਂਸੀ ਹੈ ਨਹੀਂ, ਇੱਕੋ ਹੀ ਹੈ ਜਿਹੜੀ ਮੈਨੂੰ ਮੰਗੀ ਹੈ।
ਇੱਕ ਹੀ ਕੁੜੀ ਹੈ?
ਹਾਂ, ਨਿੱਕੀ ਕੁੜੀ ਹੈ, ਬਹੁਤ ਸੋਹਣੀ ਸੁਨੱਖੀ ਹੈ।
ਉਹ ਗੱਲ ਸੁਣ ਮੇਰੀ, ਚਾਚੇ ਤਾਇਆਂ ਦੇ ਹੁੰਦੀਆਂ ਕਰ ਦਿੰਦੇ ਹੁੰਦੇ ਆ, ਲਾ ਲਾ ਸ਼ਰਤ।
ਆਹ ਉਹਦੇ ਵਾਰੀ ਸ਼ਰਤਾਂ ਲਾਈ ਜਾਂਦਾ, ਮੇਰੇ ਵਾਰੀ ਖੁਸ਼ੀ ਨਹੀਂ ਹੋਈ।
ਉਹ ਖੁਸ਼ੀ ਹੋਈ ਐ।
ਹੋਈ ਹੈ ਖੁਸ਼ੀ।
ਹਾਂ, ਵਿਆਹ ਕਦੋਂ ਐ?
ਯਾਰ ਸੋਮਵਾਰ ਦਾ ਤੈਨੂੰ ਆਖੀ ਜਾਂਦਾ, ਭੁੱਲ ਗਿਆ? ਮੈਂ ਤਾਂ ਅੱਜ ਹੀ ਵਿਹਲਾ ਸੀ। ਕੱਲ ਨੂੰ ਦਰਜੀ ਦੇ ਜਾਣਾ, ਫਿਰ ਉਹ ਕੱਪੜੇ ਖਰੀਦਣੇ ਆ, ਫਿਰ ਉਧਰ ਦੇਣੇ ਆ, ਮੇਜ਼ ਮੂਜ ਦੇ ਕੇ ਸਾਰਾ ਕੁਝ ਕਰਕੇ ਯਾਰ ਕੰਮ ਉੱਤੇ ਚੜੇ ਪਏ ਨੇ।
ਹਲਵਾਈ ਹਲੂਈ ਕਰਨਾ ਹੋਊਗਾ।
ਤੇ ਹੋਰ ਹਲਵਾਈ ਕਰਨਾ।
ਇਹ ਗੱਲ ਸੁਣਨਾ ਮੇਰੀ, ਟੈਂਕੂ ਨੂੰ ਨਾ ਕਰਿਓ।
ਹੂੰ। ਹੋਰ ਕਿਹਨੂੰ ਕਰੀਏ? ਸਾਰਾ ਪਿੰਡ ਹੀ ਉਹਨੂੰ ਕਰਦਾ।
ਕਿਸੇ ਰਿਸ਼ਤੇਦਾਰ ਨੇ ਖਾਣੀ ਨਹੀਂ, ਸਾਰੇ ਭੱਜ ਜਾਣਗੇ, ਲਾ ਲਾ ਸ਼ਰਤ।
ਉਹ ਯਾਰ ਤੂੰ ਇਹਨੂੰ ਪਾਸੇ ਰੱਖਿਆ ਕਰ। ਸ਼ਰਤ ਸ਼ਰਤ ਆ ਹੈਗੀ ਆਦਤ।
ਆਦਤ ਆ ਯਾਰ, ਹੁਣ ਕੀ ਕਰਾਂ ਯਾਰ, ਨਹੀਂ ਗੱਲ ਹੁੰਦੀ ਐਵੇਂ ਫਿਰ।
ਮੇਰੇ ਵਾਰੀ ਤੈਨੂੰ ਬੜੀ ਆਦਤ ਆ ਗਈ ਹੁਣ, ਥਾਪੇ ਵਰਗਾ ਕੱਢ ਖੜਦਾ ਹੱਥ, ਲਾ ਲੈ ਸ਼ਰਤ, ਇਹ ਕੀ ਗੱਲ ਹੈ?
ਹਾਂ ਲੈ ਵੇਖ ਲੈ, ਮੈਂ ਚੱਲ ਕੇ ਆਇਆ ਦੂਰੋਂ ਯਾਰ, ਕਮਾਲ ਹੋ ਗਈ ਨਾ ਬੰਦੇ ਨੇ ਵੇਖ ਆ ਪੀ ਜਾਂਦਾ, ਲੱਕੀ ਜਾਂਦਾ ਵੀ ਬੰਦਾ ਪੀ।
ਹੂੰ। ਤੇ ਫਿਰ ਮੱਚਿਆ ਸੜਿਆ ਕਿਉਂ ਪਿਆ ਹੈ?
ਹਾਂ ਮੱਚਾ ਤੇ ਮੈਂ ਖੁਸ਼ ਹੈ।
ਖੁਸ਼ ਤਾਂ ਹੁੰਦਾ। ਆ ਖੁਸ਼ ਹੈ, ਪਤਾ ਨਹੀਂ ਕੀ ਇਹਨੂੰ ਹੋਇਆ ਵੇ।
ਹਾਂ, ਕਿੰਨਾ ਦਾ ਖੁਸ਼ ਹੈ?
ਮੇਰੀ ਗੱਲ ਸੁਣ,
ਹਾਂ,
ਬਸ ਕਰ ਲਿਆ ਕਰ ਗੱਲਾਂ ਜਿਹੜੀਆਂ ਕਰਨੀਆਂ। ਸਿੱਧੀ ਗੱਲ ਤਾਂ ਇਹ ਹੈ ਵੀ ਸੋਮਵਾਰ ਤੋਂ ਬਾਅਦ ਯਾਰਾਂ ਨੂੰ ਤਾਂ ਬੇਲ ਮਿਲਣੀ ਨਹੀਂ।
ਉਹ ਕੋਈ ਨਹੀਂ ਬਾਈ, ਐਂ ਤਾਂ ਹੁੰਦਾ ਹੀ ਕਰ ਕਈ। ਮੇਰੀ ਗੱਲ ਸੁਣ, ਤੇ ਕੱਟ ਕੁੱਟ ਵਾਹਵਾ ਕਰਨਾ ਹੋਊਗਾ ਫਿਰ ਤਾਂ।
ਹੂੰ। ਨਹੀਂ, ਬਾਪੂ ਵਾਲਾ ਸੀ ਲੱਟ ਜੇ ਬੰਦੇ ਨੂੰ ਕਿਸੇ ਨੂੰ ਨਹੀਂ ਲਿਜਾਣਾਗਾ, ਬਸ ਦਸ ਬੰਦੇ ਲਿਜਾਣੇ ਆ ਚੱਜਦੇ ਚੱਜਦੇ ਪੰਚਾਇਤ ਚੋਂ ਕੁਛ ਤਾਂ।
ਉਹਨਾਂ ਦਸਾਂ ਚ ਆਪਾਂ ਆਉਣਾ, ਸ਼ਰਤ ਲਾ ਲਾ।
ਕਿੱਥੇ ਫਿਰਦਾ ਤੂੰ?
ਤੇਰਾ ਨਾਂ ਪਹਿਲਾਂ ਲਿਆ ਮੇਰੇ ਬਾਪੂ ਨੇ, ਕਹਿੰਦਾ ਉਹ ਜੇ ਲੱਟ ਜਾ ਜਾਵੜਿਆ ਨਾ ਚੱਪਣੂ ਤੇਰਾ ਜਾ, ਮੈਥੋਂ ਤਾਂ ਤੂੰ ਕੌਣ ਖਾ ਲੇਗਾ। ਮੈਂ ਮੈਂ ਕਿਹਾ ਨਹੀਂ ਲੈ ਜਾਂਦੇ, ਮੈਂ ਤਾਂ ਚੁੱਪ ਹੀ ਕਰ ਗਿਆ ਭਰਾਵਾ।
ਕਿਉਂ?
ਉਹ ਉਹ ਆਦਾ ਉਹਦਾ ਜਿਹਦੇ ਵੀ ਜਾਂਦਾ ਬਰਾਤ ਬਰੂਤ ਚ ਸਗਨ ਤਾਂ ਦਿੰਦਾ ਉਹਦਾ, ਮੈਂ ਕਦੇ ਦੇਖਿਆ ਨਹੀਂ। ਡੱਫ ਲੈਂਦਾ ਜ਼ਿਆਦੇ ਤੇ ਲੋਕਾਂ ਦੇ ਆਦਾ ਝੋਲੀਆਂ 'ਚ ਹੀ ਕਰੀ ਜਾਂਦਾ ਛਾਲੀ। ਇਹ ਕੋਈ ਗੱਲ ਹੈ?
ਹੂੰ ਆ ਤੇਰਾ ਬਾਪੂ। ਤੇ ਗੱਲ ਸੁਣ ਮੇਰੀ, ਤੁਹਾਨੂੰ ਦੋਨੇ ਪਿਓ ਪੁੱਤਾਂ ਨੂੰ ਹਰੇਕ ਦੇ ਵਿਆਹ ਚੱਕ ਕੇ ਛੱਡ ਕੇ ਆਉਣੇ।
ਉਹ ਯਾਰ ਸਾਡਾ ਫੇਰ ਵੀ ਹੋਰ ਹਿਸਾਬ ਆ, ਤੂੰ ਤਾਂ ਸਗਨ ਵੀ ਨਹੀਂ ਦਿੰਦੇ, ਅਸੀਂ ਤਾਂ ਸਗਨ ਤਾਂ ਦਿੰਨੇ ਆ।
ਤੇ ਪਕੌੜੇ ਨੇ ਚੱਕ ਕੇ ਲੈਣੇ ਉਹ। ਯਾਰ ਛੱਡ ਉਹਨੂੰ, ਗੱਲ ਸੁਣ ਮੇਰੀ।
ਉਹ ਤਾਂ ਪੀਤੀ ਖਾਧੀ 'ਚ ਬੰਦਾ ਮਾੜਾ ਮੋਟਾ ਖਾ ਲੈਂਦਾ, ਇਹਦਾ ਥੋੜਾ ਹੁੰਦਾ ਪਕੌੜੇ।
ਆ ਖਾ ਲੈਂਦਾ। ਮੇਰੀ ਗੱਲ ਸੁਣ, ਤੂੰ ਮੈਂ ਸੁਣਿਆ ਯਾਰ ਤੇਰਾ ਹੱਥ ਕੇ ਬਾਪੂ ਬਿਮਾਰ ਹੋ ਗਿਆ ਸੀਗਾ।
ਹੂੰ। ਉਹ ਨਹੀਂ ਯਾਰ, ਤਿਲਕ ਕੇ ਡਿੱਗ ਪਿਆ ਸੀਗਾ, ਮੀਂਹ ਪੈਂਦਾ ਸੀਗਾ, ਤੈਨੂੰ ਪਤਾ ਬੁੜੇ ਪੰਗੇ ਦਾ ਲੈਣੋਂ ਹਟਦੇ ਨਹੀਂ।
ਨਹੀਂ ਹਟਦੇਗੇ।
ਉਹ ਡਲੇ ਜਿਹੇ ਚੱਕਣ ਲੱਗ ਗਿਆ ਵਿਹੜੇ ਚੋਂ, ਜਾ ਪਿਆ।
ਇਹ ਗੱਲ ਹੋਰ ਹੈ, ਅਧਰੰਗ ਹੋਈ ਹੂ, ਲਾ ਲਾ ਸ਼ਰਤ।
ਹੂੰ।
ਉਹ ਪੱਕੀ ਜੀ ਉਮਰ 'ਚ ਹੋ ਜਾਂਦੀ ਆ ਕੇ ਯਾਰ।
ਨਹੀਂ ਯਾਰ ਚੰਗਾ ਭਲਾ ਊਂ ਹੀ ਬਸ।
ਤੇ ਤੇਰੇ ਮਾਸੜ ਨੂੰ ਨਹੀਂ ਹੋ ਗਈ ਸੀ?
ਡਾਕਟਰ ਨੇ ਆਖਿਆ ਆਰਾਮ ਕਰ ਥੋੜੇ ਦਿਨ।
ਹਾਂ, ਸੁੱਖ ਨਾਲ ਅੱਠ ਦਿਨ ਨਹੀਂ ਕੱਢਿਆ, ਕੱਢਦਾ ਇਹ ਵੀ ਲਾ ਲਾ ਸ਼ਰਤ।
ਤੇਰੀ ਜੀਭ ਟੁੱਟ ਜੇ ਇਹ ਜਿਹੀ ਦੀ।
ਉਹ ਯਾਰ ਕਮਾਲ ਹੈ, ਪੱਕੀ ਹੱਡੀ ਨਹੀਂ ਪਤਾ ਲੱਗਦਾ। ਬੇ ਗੱਲ ਸੁਣ ਮੇਰੀ, ਮੌਤ ਤੱਕ ਆਉਣੀ ਹੈ, ਹਰੇਕ ਨੂੰ ਆਉਣੀ ਹੈ, ਤੇ ਫਿਰ ਮੱਚਦਾ ਕਿਉਂ ਹੈ?
ਹਾਂ ਹਾਂ, ਤੇ ਫਿਰ ਤੈਨੂੰ ਕਿਉਂ ਨਹੀਂ ਆਈ ਜਾਂਦੀ?
ਆਈ ਜਾਂਦੀ। ਹਜੇ ਵਿਆਹ ਕਰਾਉਣਾ
ਕਰਾਉਣਾ ਵਿਆਹ
ਨਹੀਂ ਹੁੰਦਾ ਨਹੀਂ ਮੈਨੂੰ।
ਮੈਨੂੰ ਤਾਂ ਲੱਗਦਾ ਨਹੀਂ।
ਇੱਕ ਗੱਲ ਸੁਣ ਮੇਰੀ ਯਾਰ, ਤੂੰ ਬਦਲ ਨਹੀਂ ਗਿਆ?
ਬਦਲਿਆ ਬਦਲਿਆ ਮੈਂ ਕਿਹਾ ਤੈਨੂੰ ਦੇਖ ਕੇ ਬਦਲਿਆ, ਥਾਪੇ ਵਰਗੇ ਹੱਥ ਕੱਢ ਲੈਣ, ਲਾਲਾ ਸ਼ਰਤ ਹਰੇਕ ਗੱਲ ਤੇ ਲਾਲਾ ਸ਼ਰਤ।
ਤੂੰ ਮੇਰਾ ਐਡਾ ਤਕੜਾ ਆੜੀ ਸੀ, ਹਰੇਕ ਗੱਲ ਮੇਰੇ ਨਾਲ ਸਾਂਝੀ ਕਰਦਾ ਸੀ, ਤੇ ਜਦੋਂ ਰਿਸ਼ਤਾ ਤੈਨੂੰ ਹੋ ਗਿਆ ਤੇ ਜਦੋਂ ਮੇਰੀ ਵਾਰੀ ਹੋਈ ਤੂੰ ਕਹਿਣਾ ਹੁੰਦਾ ਹੀ ਨਹੀਂ।
ਹੂੰ ਹੂੰ ਤੂੰ
ਹੋਊਗਾ ਹੋਊਗਾ,
ਇਹ ਸ਼ਰਤ ਨਾ ਲਾਈ, ਸ਼ਰਤ ਨਾ ਕੱਢੀ ਹੁਣ।
ਤੇ ਮੈਂ ਤਾਂ ਗੱਲ ਨਹੀਂ ਹੁੰਦੀ ਐਵੇਂ ਫਿਰ।
ਹਾਂ ਮੈਂ ਤੋੜ ਦੂੰਗਾ, ਮੈਂ ਤੈਨੂੰ ਦੱਸਾਂ। ਇੱਥੇ ਰੱਖ ਆਪਦਾ ਹੱਥ ਜਾ, ਬੇਵਕੂਫ ਜਿਹਾ ਨਾ ਹੋਵੇ ਤਾਂ। ਮੈਨੂੰ ਤਾਂ ਜਮਾ ਵੇਲ ਨਹੀਂ ਕਿ ਮੈਂ ਤਾਂ ਬਹਿ ਗਿਆ ਤੇਰੇ ਕੋਲ, ਹੁਣ ਤੇਰੇ ਕਰਕੇ ਬਹਿ ਗਿਆ ਮੈਂ ਦਸ ਮਿੰਟ।
ਤੂੰ ਬਈ ਮੈਂ ਵੀ ਕੰਮਾਂ ਕਾਰਾਂ 'ਚ ਬਹੁਤ ਐਡੀ ਗੱਲ ਨਹੀਂ ਕੀ। ਹਾਂ, ਤੇ ਮੇਰੀ ਗੱਲ ਸੁਣ, ਬਰਾਤ ਬਰੂਤ ਫਿਰ ਕਿੱਦੇ ਜਾਣੀ ਕਿ ਕਿਹੜੇ ਜੱਜ ਥਾਂ ਤਾਂ ਦੱਸ ਕਿੱਥੇ ਹੈ?
ਹੂੰ। ਠੂਠਿਆਂ ਵਾਲੀ ਜਾਣਾ, ਠੂਠੇ ਵਰਗਾ ਮੂੰਹ ਕਰਕੇ ਪੁੱਛੀ ਜਾਂਦਾ, ਮੂੰਹ ਵੀ ਉਹੋ ਜਿਹਾ ਕਰ ਲਿਆ।
ਵਿਚੋਲਾ ਕਿਹੜਾ ਹੋਏ? ਵਿਚੋਲਾ ਵਿਚਾਲਾ
ਪਿੰਦਰ ਦੱਸਿਆ ਯਾਰ ਸਾਰਾ ਕੁਝ, ਮੈਂ ਵਾਰੀ ਵਾਰੀ ਨਹੀਂ ਬੋਲਦਾ, ਇੱਕ ਵਾਰੀ ਬੋਲ ਗਿਆ ਮੈਂ। ਤੇਰੇ ਵਰਗੇ ਦਾ ਕੀ ਪਤਾ ਜਾ ਕੇ ਉਹ ਲੱਗ ਜੇ ਲੁੱਤੀਆਂ ਲਾਉਣ।
ਭਾਨੀ ਬਚੂਗੀ, ਬਚ ਜਾਂਦੀ ਹੁੰਦੀ ਹੈ। ਚੱਲ ਛੱਡ, ਗੱਲ ਸੁਣ, ਗੁੱਸਾ ਨਾ ਕਰਿਆ ਕਰ ਯਾਰ, ਤੂੰ ਤੂੰ ਆੜੀ ਨਹੀਂਗਾ।
ਕੀ ਆੜੀ ਯਾਰ, ਤੂੰ ਤਾਂ ਊਂ ਹੀ, ਮੈਂ ਬਹੁਤ ਦੁਖੀ ਹੋਇਆ ਇਸ ਗੱਲੋਂ।
ਆ ਉਹ ਐ ਦੁਖੀ।
ਮੱਚਿਆ ਜਿਹਾ ਮੂੰਹ ਕਰਕੇ ਤੇ ਬੈਠਾ ਤੂੰ।
ਸੋਮਵਾਰ ਦਾ ਮੀਂਹ ਦੱਸਿਆ, ਤੂਫਾਨ
ਭਾਵੇਂ ਐਡੇ ਐਡੇ ਗੜੇ ਦੱਸੇ ਹੁਣ, ਬਰਾਤ ਤਾਂ ਚੜੂਗੀ ਯਾਰ ਦੀ, ਗੱਲ ਮੁੱਕੀ।
ਚੜੂਗੀ ਬਰਾਤ।
ਹਾਂ
ਵੀਹ ਥਾਈਂ ਐਕਸੀਡੈਂਟ ਹੋਇਆ, ਮੈਥੋਂ ਪਰ ਨਹੀਂ ਦੱਸੀਦਾ ਐਵੇਂ ਹੁਣ ਮੇਰੀ
ਇਹ ਚੰਗਾ ਨਹੀਂ ਬੋਲੀਦਾ, ਚੰਗਾ ਚੰਗਾ ਨਹੀਂ ਬੋਲੀਦਾ।
ਚੱਲ ਗੱਲ ਸੁਣ, ਹੁਣ ਨਹੀਂ ਆਦਾ, ਹੁਣ ਨਹੀਂ ਆਦਾ, ਹੁਣ ਮੈਂ ਹੁਣ ਆਦਾ ਨਹੀਂ, ਹੁਣ ਨਹੀਂ ਕਹਿੰਦਾ।
ਕੀ ਕੀ ਗਰੰਟੀ ਨਹੀਂ ਆਦਾ ਤੂੰ?
ਲਾ ਲੈ ਸ਼ਰਤ। ਹੁਣ ਨਹੀਂ ਆਉਂਦਾ ਤੇਰੇ ਕੋਲੇ, ਆਉਂਦਾ ਹੀ ਨਹੀਂ। ਲਾ ਲਾ ਸ਼ਰਤ।